ਤਰ੍ਹਾਂ ਤਰ੍ਹਾਂ ਦੀਆਂ ਮੂਰਤੀਆਂ ਸ਼ਿੰਗਾਰ ਕੇ ਭੇਜੀਆਂ ਨੇ, ਤਰ੍ਹਾਂ ਤਰ੍ਹਾਂ ਦੇ ਰੂਪ ਆਏ ਨੇ, ਤਰ੍ਹਾਂ ਤਰ੍ਹਾਂ ਦੇ ਉਹਨੇ ਚੋਜ ਕੀਤੇ ਨੇ, ਤਰ੍ਹਾਂ ਤਰ੍ਹਾਂ ਦੇ ਉਹਨੇ ਸੰਸਾਰ 'ਚ ਬਣਾ ਕੇ ਮਕਾਨ, ਬਿਲਡਿੰਗਾਂ, ਮਹਿਲ ਆਪ ਆਪ ਓਹਲੇ ਹੋ ਗਏ। ਅਸੀਂ ਲੋਕ ਇਹਨਾਂ ਨੂੰ ਪਸੰਦ ਕਰਦੇ ਹਾਂ, ਇਹਨਾਂ ਦੇ ਮਗਰ ਲੱਗਦੇ ਹਾਂ। ਅਸੀਂ ਇਹਨਾਂ ਨਾਲ ਜ਼ਿੰਦਗੀ ਭੋਗਦੇ ਹਾਂ, ਅਸੀਂ ਇਹਨਾਂ ਨਾਲ ਵਕਤ ਗੁਜ਼ਾਰਦੇ ਹਾਂ, ਅਸੀਂ ਇਹਨਾਂ ਨੂੰ ਆਪਣੇ ਬਣਾਉਂਦੇ ਹਾਂ। ਕਿਉਂਕਿ ਸਵਾਮੀ ਜੀ ਦੱਸਦੇ, ਕੋਈ ਮੈਂ ਵੈਰ ਕਰਦਾ ਕਿਸੇ ਨਾਲ? ਮੈਂ ਤੁਹਾਨੂੰ ਧੱਕੇ ਮਾਰਦਾ? ਮੈਂ ਤੁਹਾਨੂੰ ਵਿਰੋਧਤਾ ਕਰਦਾ? ਮੈਂ ਤੁਹਾਡੀ ਸੁੱਖ ਨਹੀਂ ਮੰਗਦਾ? ਮੈਂ ਤੁਹਾਡੀ ਦੁਆ ਮਿਲਦੀ ਨਹੀਂ ਕਰਦਾ? ਮੈਂ ਸਾਰੇ ਕੰਮ ਕਰ ਰਿਹਾ ਕਹਿੰਦਾ। ਪਰ ਉਹ ਕਹਿੰਦੇ ਮੈਂ ਤੁਹਾਡੇ ਵਰਗਾ ਨਹੀਂ ਰਹਿ ਗਿਆ ਹੁਣ, ਮੈਂ ਤੁਹਾਡੇ ਵਰਗਾ ਨਹੀਂ। ਉਹ ਕਹਿੰਦੇ ਕਿਹਦੇ ਵਰਗਾ? ਉਹ ਮਾਹੀ ਵਾਲੇ ਬਚਨ ਕਮਾ ਕੇ ਮਾਹੀ ਵਰਗਾ ਬਣ ਗਿਆ ਮੈਂ। ਸਵਾਮੀ ਜੀ ਕਹਿੰਦੇ ਮੈਂ ਮਾਹੀ ਦੇ ਬਚਨ ਕਮਾ ਤੇ ਮਾਹੀ ਵਰਗਾ ਹੀ ਬਣ ਗਿਆ ਮੈਂ। ਔਖਾ ਬਚਨ ਕਮਾਉਣਾ। ਸਾਰੀ ਜ਼ਿੰਦਗੀ ਮੇਰੇ ਕੋਲ ਬੈਠੇ ਰਹੇ ਹੋ ਤੇ ਮੈਂ ਇੱਥੇ ਡੇਰੇ 'ਚ ਬੈਠਾ ਰਵਾਂ, ਲਾਈ ਜਾਵਾਂ। ਜੇ ਮੇਰਾ ਮਨ ਬਚਨ ਨਹੀਂ ਕਮਾਉਂਦਾ ਤੇ ਮੈਨੂੰ ਕਿਤੇ ਵੀ ਟਿਕਾਣਾ ਨਹੀਂ ਮਿਲਣਾ। ਜੇ ਮੈਂ ਹੁਕਮ ਨਹੀਂ ਮੰਨਦਾ ਤੇ ਮੈਨੂੰ ਕਿਤੇ ਵੀ ਮਾਫੀ ਨਹੀਂ ਮਿਲਦੀ। ਜੇ ਮਾਫੀ ਦਿਵਾਉਣ ਵਾਲੇ, ਦੇਣ ਵਾਲੇ ਦੀ ਗੱਲ ਹੀ ਨਹੀਂ ਮੰਨਦਾ, ਸਮਝਦਾ ਨਹੀਂ, ਤੁਰਦਾ ਨਹੀਂ, ਤੇਰੇ ਘਰਦਿਆਂ ਨੇ ਨਹੀਂ ਬਚਾਉਣਾ ਤੈਨੂੰ। ਉੱਥੇ ਸ਼ੱਕ ਪੈ ਗਿਆ ਬੰਦੇ ਨੂੰ ਵੀ ਸੰਤ ਖਿਲਾਫ ਹੋ ਗਏ। ਘਰਦਿਆਂ ਦੇ ਨਾਲ ਤੁਸੀਂ ਬੜੀ ਗੰਭੀਰ ਹਾਲਤ ਨਾਲ ਜੁੜ ਚੁੱਕੇ। ਕੋਈ ਬੰਦਾ ਬਾਂਹ ਨਹੀਂ ਖੜੀ ਕਰ ਸਕਦਾ ਮੈਂ ਨਹੀਂ ਜੁੜਿਆ। ਪਕੜ ਮਹਾਰਾਜ ਜੀ ਨੇ ਕਰ ਲੈਣੀ ਹੈ।
ਬੰਦੇ ਨੂੰ ਇੰਨਾ ਇੰਨਾ ਕਰਕੇ ਵੱਢ ਦਿਓ, ਆ ਵੀ ਲਾ ਦਿਓ, ਉਹਦਾ ਮਨ ਨਹੀਂ ਸ਼ੁੱਧ ਹੋ ਸਕਦਾ। ਠੀਕ ਹੈ? ਉਹਨੂੰ ਜੇਲ੍ਹ 'ਚ ਰੱਖ ਦਿਓ, ਉਹਦਾ ਮਨ ਨਹੀਂ ਬਦਲ ਸਕਦਾ ਸਾਰੀ ਉਮਰ। ਉਸ ਬੰਦੇ ਨੂੰ ਹਨੇਰ ਕੋਠੜੀ 'ਚ ਬੰਦ ਕਰ ਦਿਓ, ਉਹਦਾ ਮਨ ਨਹੀਂ ਮੰਨ ਮੰਨ ਸਕਦਾ। ਜਿੱਥੇ ਅਸੀਂ ਪੜ੍ਹਦੇ ਹਾਂ, ਦੁਨੀਆ ਕਰਮਾਂ ਦੀ ਬੰਨੀ ਆਉਂਦੀ ਹੈ ਤੇ ਸਾਧੂ ਰੱਬ ਨੇ ਭੇਜੇ ਨੇ। ਕਿਆ ਇੱਥੇ ਤੁਹਾਡੀਆਂ ਬਿਮਾਰੀਆਂ ਵਾਸਤੇ, ਤੁਹਾਨੂੰ ਠੀਕ ਕਰਨ ਸਰੀਰਾਂ ਵਾਸਤੇ ਤਾਂ ਨਹੀਂ ਆਏ? ਤੁਹਾਡੀਆਂ ਆਤਮਾਵਾਂ ਪਰਮਾਤਮਾ ਨਾਲ ਜੋੜਨ ਆਏ ਹੋਏ ਨੇ। ਸਾਡਾ ਸਰੀਰ ਦੇ ਨਾਲ ਕੋਈ ਲਾਗਾ ਦੇਗਾ ਨਹੀਂ, ਕਿਸੇ ਭੂਤ ਪ੍ਰੇਤ ਨਾਲ ਕੋਈ ਲੜਾਈ ਲਾਗਾ ਦੇਗਾ ਨਹੀਂ। ਨੀ ਜਿਤ ਬਚਨ ਕਮਾਉਣੇ ਜਿੰਦੇ ਨੀ ਦੁੱਖ ਸਾਰੇ ਹਟ ਜਾਣੇ। ਉਹ ਬਚਨ ਕਮਾਉਣੇ ਜਿੰਦੇ ਨੀ ਦੁੱਖ ਸਾਰੇ ਹਟ ਜਾਣੇ, ਸਾਰੇ ਹਟ ਜਾਣੇ।
ਬਚਨ ਕਮਾਉਣੇ ਜਿੰਦੇ ਨੀ ਦੁੱਖ ਸਾਰੇ ਹਟ ਜਾਣੇ। ਬਚਨ ਕਮਾਉਣੇ ਜਿੰਦੇ ਨੀ ਦੁੱਖ ਸਾਰੇ ਹਟ ਜਾਣੇ।
ਸੰਤ ਬਿਨਾ ਕੋਈ ਐਸਾ ਨਾ ਮਿਲਣਾ, ਤੇਰੀ ਜਾਨ ਬਚਾ ਲਵੇ। ਸੰਤ ਬਿਨਾ ਤੈਨੂੰ ਐਸਾ ਨਾ ਮਿਲਣਾ, ਨਰਕਾਂ ਵਿੱਚੋਂ ਬਚਾ ਲਵੇ, ਜਮ ਤੋਂ ਛਡਾ ਲਵੇ।
ਸੰਤਾਂ ਬਿਨਾਂ ਕੋਈ ਐਸਾ ਨਾ ਮਿਲਣਾ, ਜਮ ਤੋਂ ਛਡਾ ਲਵੇ। ਸੰਤਾਂ ਕੋਈ ਐਸਾ ਨਾ ਮਿਲਣਾ ਗਮਾਂ ਚੋਂ ਕਢਾ ਦੇਵੇ।
ਜਮ ਜਿੰਦੇ ਤੇਰੇ ਨਾਲ ਨ ਰਹਿੰਦੇ, ਨਿਤ ਨੇ ਜਿੰਦੇ ਤੈਨੂੰ ਸਤਾਉਂਦੇ। ਉਹ ਤੜਫੀ ਦੀ ਫਿਰਦੀ ਐ ਜਿੰਦੜੀਏ, ਉਹ ਬਚਨ ਨਾ ਮੰਨਦੀ ਗੁਰੂਆਂ ਦਾ। ਉਹ ਰੋਂਦੀ ਫਿਰਦੀ ਨੀ ਜਿੰਦੜੀਏ, ਕੋਈ ਬਚਨ ਨਾ ਮੰਨਿਆ ਗੁਰੂਆਂ ਦਾ, ਬਚਨ ਨਾ ਮੰਨਿਆ ਸੰਤਾਂ ਦਾ।
ਰੋਂਦੀ ਫਿਰਦੀ ਨੀ ਜਿੰਦੇ ਬਚਨ ਨਾ ਮੰਨਿਆ ਗੁਰੂਆਂ ਦਾ। ਰੋਂਦੀ ਫਿਰਦੀ ਨੀ ਜਿੰਦੇ ਬਚਨ ਨਾ ਮੰਨਿਆ ਗੁਰੂਆਂ ਦਾ।
ਉਹ ਬਚਨ ਕਮਾਲੇ ਸੰਤਾਂ ਨੇ, ਨਿਤ ਨਾਲ ਮਾਹੀ ਦੇ ਰਹਿੰਦੇ। ਬਚਨ ਕਮਾਲੇ ਸੰਤਾਂ ਨੇ, ਨਿਤ ਨਾਲ ਮਾਹੀ ਦੇ ਰਹਿੰਦੇ ਨੇ, ਤੇ ਨਾਲ ਮਾਹੀ ਦੇ ਰਹਿੰਦੇ ਨੇ।
ਕਮਾਲੇ ਸੰਤਾਂ ਨੇ ਨਾਲ ਮਾਹੀ ਦੇ ਰਹਿੰਦੇ ਨੇ। ਬਚਨ ਕਮਾਲੇ ਸੰਤਾਂ ਨੇ ਉਹ ਨਾਲ ਮਾਹੀ ਦੇ ਰਹਿੰਦੇ ਨੇ।
ਪੁਆਇੰਟ ਬਾਈ ਪੁਆਇੰਟ, ਬਚਨ ਬਾਈ ਬਚਨ, ਸਿਰਫ ਕਿ ਪ੍ਰਮਾਤਮਾ ਤੋਂ ਬਿਨਾਂ ਨਹੀਂ ਮਹਾਰਾਜ ਜੀ ਕਰ ਰਹੇ ਕੋਈ। ਆਪ ਲੋਕ ਇੱਕ ਰੱਬ ਦੀ ਗੱਲ ਕਰੋਗੇ ਤੇ ਨਾਲ ਦੀ ਨਾਲ ਘਰੇਲੂ ਮਾਮਲਾ ਛੇੜ ਦਿੰਦੇ ਆ। ਗੱਲ ਮੈਂ ਤੁਹਾਡੀ ਮੰਨਦਾ ਕਿ ਨਾਲ ਨਹੀਂ ਕਿਸੇ ਦੇ ਜਾ ਸਕਦੇ। ਤੁਹਾਨੂੰ ਕੀ ਪਤਾ ਹੈ ਜੇ ਕੋਈ ਨਾਲ ਨਹੀਂ ਜਾਣ ਵਾਲਾ ਤੇ ਇਹਨਾਂ 'ਚ ਫਸਦੇ ਕਿਉਂ ਹੋ ਫਿਰ? ਇਹਨਾਂ 'ਚ ਲਿਪਟੇ ਕਿਉਂ? ਜੇ ਤੁਹਾਨੂੰ ਰੌਲਾ ਪੈ ਰਿਹਾ ਨਾਲ ਨਹੀਂ ਜਾਣਾ, ਇਕੱਲੇ ਨੂੰ ਛੱਡ ਆਉਣਾ, ਤੇ ਤੁਸੀਂ ਫਸੇ ਕਿਉਂ ਹੋ? ਦੂਜੇ ਪਾਸੇ ਕਹਿੰਦੇ ਗੁਰੂ ਧਾਰਿਆ। ਤੀਜੇ ਕਈ ਮੈਂ ਸੁਣਿਆ ਜੋਤ ਆ ਗਈ, ਮੈਂ ਜੋਤ ਦੇਖੀ। ਇੱਕ ਕਹਿੰਦਾ ਮੇਰੇ ਮੱਥੇ 'ਚ ਵੱਜੀ, ਮੈਂ ਪੁੱਠਾ ਹੋ ਕੇ ਡਿੱਗ ਗਿਆ। ਇਹਨੂੰ ਪੁੱਛੋ ਕਿ ਜੋਤ ਪੁੱਠਾ ਕਰਕੇ ਸਿੱਟਦੀ ਕਿ ਜੋਤ ਲਾਈਟ ਪ੍ਰਕਾਸ਼ ਦੁਨੀਆ ਨੂੰ ਬੋਲ ਕੇ ਸ਼ਾਂਤ ਕਰਦੀ? ਇਹ ਜੋਤ ਨਹੀਂ ਹੁੰਦੀ। ਜੋਤ ਬੋਲਦੀ ਹੈ, ਜੋਤ ਜਵਾਬ ਦਿੰਦੀ ਹੈ, ਜੋਤ ਸ਼ਾਂਤ ਕਰਦੀ ਅਗਰ ਜੇ ਬਚਨ ਕਮਾਲ ਨੇ ਤੇ। ਜੋਤ ਤੁਹਾਡੇ ਅੰਦਰ ਪੱਥਰਾਂ ਦੀਆਂ ਵਡਿਆਈਆਂ ਥੋੜਾ ਕਰਦੀ ਹੈ, ਕੋਈ ਜਨਤਾ ਦੀਆਂ ਵਡਿਆਈਆਂ ਥੋੜਾ ਕਰਦੀ ਹੈ। ਜੋਤ ਗੁਰਮੁਖਾਂ ਦੀਆਂ, ਭਗਤਾਂ ਦੀਆਂ, ਪਹੁੰਚੇ ਹੋਇਆਂ ਦੀਆਂ ਵਡਿਆਈਆਂ ਕਰ ਰਹੀ ਹੈ ਜੋਤ। ਇਹਦਾ ਮਤਲਬ ਐਵੇਂ ਆਟਾ ਦਲੀਆ ਮੇਲਾ ਲੱਗਾ ਜੀ, ਬੱਲੇ ਜੀ ਬੱਲੇ, ਬੱਲੇ ਜੀ ਬੱਲੇ। ਤੇ ਜੇ ਉੱਥੇ ਸਾਰੇ ਦਾਲਾਂ ਦਾ ਤੇ ਪਦਾਰਥਾਂ ਦਾ ਸਵਾਦ ਦੇਖਦੇ, ਉੱਥੇ ਜੋਤ ਦਾ ਮਤਲਬ ਨਹੀਂ ਹੈ। ਉੱਥੇ ਭੋਜਨ ਭੰਡਾਰ ਹਰ ਜਗ੍ਹਾ ਮਿਲਦਾ ਹੀ ਹੈ, ਲੰਗਰ ਮਿਲ ਜਾਂਦਾ ਮਹਾਂਪੁਰਸ਼ਾਂ ਦੇ ਦਰਬਾਰ 'ਚ। ਉਹ ਕਿਉਂ? ਉਹ ਕਹਿੰਦੇ ਫੜ ਮਾਲਾ ਆਪਣੀ ਲੀਜੈ, ਬਾਬਾ ਫਰੀਦ ਜੀ ਕਹਿੰਦੇ ਮੋਹੇ ਭੁੱਖੇ ਭਗਤ ਨਾ ਕੀਜੈ। ਉਹਨਾਂ ਨੇ ਨਾਲ ਭੰਡਾਰੇ ਲੰਗਰ ਚਲਾਏ ਨੇ, ਵੇ ਭੁੱਖੇ ਨਹੀਂ ਕਰ ਸਕਦੇ ਤੇ ਲਓ ਭਾਈ ਲੰਗਰ ਛਕ ਲਓ।
ਲਓ ਭਾਈ ਹੁਣ ਭਜਨ ਕਰਿਓ। ਲਓ ਭਾਈ ਜਿਹੜੇ ਪਰਮੇਸ਼ਰ ਨੇ ਲੰਗਰ ਦਿੱਤਾ ਉਹਦੀਆਂ ਸਿਫਤਾਂ ਤੇ ਉਹਦੇ ਚਰਨਾਂ 'ਚ ਜੁੜ ਜਾਈਏ। ਸੱਚਖੰਡ ਦੀਆਂ ਗੱਲਾਂ ਨਹੀਂ ਫਾਲਤੂ ਕਰਨੀਆਂ। ਜੇ ਪਹੁੰਚੇ ਜੇ ਜਿਹੜੇ ਪਹੁੰਚਿਆ ਬੰਦਾ ਉਹ ਹਰ ਪ੍ਰਾਣੀ ਦੱਸ ਸਕਦਾ, ਸਪੀਚ ਕਰ ਸਕਦਾ। ਇਹ ਨਹੀਂ ਮੇਰੀ ਸੁਣ ਕੇ ਅੱਗੇ ਚਲਾਵੇ, ਆਪਣੇ ਮਨ ਤੇ ਅਸਰ ਨਾ ਹੋਵੇ। ਆਪਣੇ ਮਨ ਤੇ ਅਸਰ ਨਹੀਂ, ਸੁਣ ਕੇ ਗੱਲਾਂ ਸੁਣਾ ਰਿਹਾ, ਕਿਤਾਬ ਲਿਖੀ ਪੜ੍ਹ ਕੇ ਬੋਲ ਰਿਹਾ ਬ੍ਰਹਮ ਗਿਆਨੀ ਮਹਾਂਪੁਰਖਾਂ ਦੀ, ਪਰ ਤੇਰੇ ਆਪਣੇ ਪੱਲੇ ਹੈ ਕੁਛ? ਮੈਂ ਤਾਂ ਚਲੋ ਅਨਪੜ੍ਹ ਬੰਦਾ, ਮੈਨੂੰ ਪਤਾ ਨਹੀਂ ਕਿਤਾਬਾਂ ਬਾਰੇ, ਮਹਾਂਪੁਰਸ਼ਾਂ ਦੀਆਂ ਲਿਖਤਾਂ ਬਾਰੇ, ਸਾਖੀਆਂ ਬਾਰੇ ਮੈਨੂੰ ਨਹੀਂ ਪਤਾ ਹੈ। ਮੈਂ ਹੈ ਹੀ ਅਨਪੜ੍ਹ, ਮੈਂ ਅਣਜਾਣ ਬੰਦਾ। ਪਰ ਜੋ ਅੱਖਾਂ ਨਾਲ ਡਿੱਠਾ ਦੇਖਿਆ ਉਹ ਤੇ ਬੋਲ ਸਕਦੇ ਸੀ। ਜਦੋਂ ਕੱਲੇ ਨੂੰ ਲੈ ਕੇ ਜਾਣਾ ਤੇ ਤੁਹਾਨੂੰ ਡਰ ਨਹੀਂ ਲੱਗਦਾ? ਹੁਣ ਤੁਹਾਨੂੰ ਭਉ ਨਹੀਂ? ਸਤਸੰਗ ਸੁਣ ਲਿਆ, ਸ਼ਬਦ ਵੀ ਪੜਿਆ ਗਿਆ ਤੇ ਤੁਸੀਂ ਵੀ ਬੜੇ ਟੌਰ ਨਾਲ ਬੋਲਦੇ ਸੀ। ਇਹ ਕਾਲਿਆਂ ਨੂੰ ਨਹੀਂ ਛੱਡਦੇ, ਸਗੋਂ ਛੇਤੀ ਲੈਂਦੇ ਆ। ਉਹ ਕਹਿੰਦੇ ਆ ਜਾਓ ਰੇ, ਕਿਹਦਾ ਬੰਦਾ? ਕਬੀਰ ਮੈਂ ਕੁੱਕਰ ਰਾਮ ਕੋ ਮੁਤੀਆ ਮੇਰੋ ਨਾਮ, ਗਲੇ ਹਮਾਰੇ ਜੇਵ ਆਦਿ ਪ੍ਰੇਮ ਦੀ, ਤੇਰੀ ਲਾਈਟ ਦੀ, ਤੇਰੇ ਪ੍ਰਕਾਸ਼ ਦੀ ਛਾਂ ਖਿੱਚੇ ਤੈਂ ਜਾਵਾਂ। ਮੇਰਾ ਮਨ ਇਹਨੂੰ ਤੇਰੀ ਪ੍ਰੇਮ ਦੀ ਡੋਰ, ਤੇਰੇ ਪਿਆਰ ਦੀ ਲਾਈਟ ਮੇਰੇ ਮਨ ਨੂੰ ਜਿੱਧਰ ਲਿਜਾਣਾ, ਮੈਂ ਮਨਮੁਖਾਂ ਦੇ ਮਗਰ ਨਹੀਂ ਜਾਣਾ, ਉਧਰ ਤੇਰੇ ਮਗਰ ਜਾਵਾਂਗਾ। ਮੈਂ ਮੈਂ ਤੇਰਾ ਹੁਕਮ ਕਮਾਵਾਂਗਾ। ਕਬੀਰ ਜੀ ਕਹਿੰਦੇ ਅਸੀਂ ਤਾਂ ਉਹਦੇ ਪੈਰਾਂ ਦੀ ਧੂੜ ਵੀ ਨਹੀਂ ਕਬੀਰ ਜੀ ਦੇ। ਭਗਵਾਨ ਨਾਲ ਮਿਲੀ ਹੋਈ ਜੋਤ ਭਗਵਾਨ ਸਰੂਪ ਬੋਲ ਰਿਹਾ ਹੈ। ਹੋ ਜਿਹਦੀਆਂ ਤੂੰ ਗੱਲਾਂ ਕਰਦਾ ਉਹਨੂੰ ਨਾ ਮਨਾ ਤੂੰ ਜਾਣਦਾ, ਜਿਹਦੀਆਂ ਤੂੰ ਗੱਲਾਂ ਕਰਦਾ ਰੱਬਾ ਉਹ ਨਾ ਮਨਾ ਤੂੰ ਜਾਣਦਾ, ਜਿਹਦੀਆਂ ਤੂੰ ਗੱਲਾਂ ਕਰਦਾ।
ਨਾ ਤੂੰ ਜਾਣਦਾ ਜਿਹਦੀਆਂ ਤੂੰ ਗੱਲਾਂ ਕਰਦਾ। ਉਹਨਾਂ ਨਾ ਤੂੰ ਜਾਣਦਾ ਜਿਹਦੀਆਂ ਤੂੰ ਗੱਲਾਂ ਕਰਦਾ।
ਤੂੰ ਨਾ ਮਨਾ ਉਹਨੂੰ ਜਾਣਦਾ, ਉਹ ਜਿਹਦੀਆਂ ਤੂੰ ਗੱਲਾਂ ਕਰਦਾ। ਤੂੰ ਨਾ ਜਿੰਦੇ ਉਹਨੂੰ ਜਾਣਦੀ, ਜਿਹਦੀਆਂ ਤੂੰ ਗੱਲਾਂ ਕਰਦੀ।
ਤੂੰ ਨਾ ਜਿੰਦੇ ਉਹਨੂੰ ਜਾਣਦੀ ਜਿਹਦੀਆਂ ਤੂੰ ਗੱਲਾਂ ਕਰਦੀ। ਤੂੰ ਨਾ ਜਿੰਦੇ ਉਹਨੂੰ ਜਾਣਦੀ ਜਿਹਦੀਆਂ ਤੂੰ ਗੱਲਾਂ ਕਰਦੀ।
ਤੂੰ ਪੱਲਾ ਸਾਧੂਆਂ ਦਾ ਫੜ ਲੈ, ਉਹਦੇ ਨਾਲ ਜੋੜ ਲੈਣਗੇ ਨੀ ਜਿੰਦੇ। ਲੜ ਸਾਧੂਆਂ ਦਾ ਫੜ ਲੈ, ਉਹਦੇ ਨਾਲ ਜੋੜ ਦੇਣਗੇ।
ਲੜ ਸਾਧੂਆਂ ਦਾ ਫੜ ਲੈ, ਉਹਦੇ ਨਾਲ ਜੋੜ ਦੇਣਗੇ। ਲੜ ਸਾਧੂਆਂ ਦਾ ਫੜ ਲੈ, ਉਹਦੇ ਨਾਲ ਜੋੜ ਦੇਣਗੇ।
ਲੜ ਸਾਧੂਆਂ ਦਾ ਫੜ ਲੈ, ਨੀ ਸੱਚ ਖੰਡ ਨਾਲ ਜਾਣਗੇ ਨੀ ਜਿੰਦੇ। ਨੀ ਪੱਲਾ ਸਾਧੂਆਂ ਦਾ ਫੜ ਲੈ, ਉਹ ਦਰਗਾਹ ਨਾਲ ਜਾਣਗੇ।
ਲੜ ਸਾਧੂਆਂ ਦਾ ਫੜ ਲੈ, ਸੱਚਖੰਡ ਨਾਲ ਜਾਣਗੇ। ਸਾਧੂਆਂ ਦਾ ਫੜ ਲੈ, ਸੱਚਖੰਡ ਨਾਲ ਜਾਣਗੇ।
ਜਿਨ੍ਹਾਂ ਨੂੰ ਬਣਾਇਆ ਜਿੰਦੇ ਆਪਣੇ, ਨੀ ਘਰ ਵਿੱਚੋਂ ਕੱਢ ਦੇਣਗੇ। ਜਿਨ੍ਹਾਂ ਨੂੰ ਬਣਾਇਆ ਜਿੰਦੇ ਆਪਣੇ, ਨੀ ਘਰ ਵਿੱਚੋਂ ਤੋਰ ਦੇਣਗੇ।
ਜਿਨ੍ਹਾਂ ਨੂੰ ਬਣਾਇਆ ਜਿੰਦੇ ਆਪਣੇ, ਘਰ ਵਿੱਚੋਂ ਕੱਢ ਦੇਣਗੇ। ਉਹ ਜਿਨ੍ਹਾਂ ਨੂੰ ਬਣਾਇਆ ਜਿੰਦੇ ਆਪਣੇ, ਘਰ ਵਿੱਚੋਂ ਕੱਢ ਦੇਣਗੇ।
ਉਹ ਕੰਨਕਾ ਲਗਾਈ ਨਾਲ ਪਿਆਰੇ ਸਾਧੂਆਂ, ਕੰਨਕਾ ਲਗਾਈ ਨਾਲ ਹਰੀ ਦੇ ਪਿਆਰਿਆਂ, ਨਾਲ ਹਰੀ ਪਿਆਰਿਆਂ, ਕੰਨਕਾ ਲਗਾਈ ਨਾਲ ਹਰੀ ਪਿਆਰਿਆਂ।
ਕਨਕਾ ਲਗਾਈ ਨਾਲ ਹਰੀ ਪਿਆਰਿਆ, ਕਨਕਾ ਲਗਾਈ ਨਾਲ ਹਰੀ ਪਿਆਰਿਆ।
ਗਨਕਾ ਦੇ ਨਾਲ ਰੂਹ ਦੇ ਜੋਤ ਪ੍ਰਕਾਸ਼ ਰੂਪੀ ਭਗਵਾਨ ਭਗਵਾਨ ਘੰਟੇ ਘੜਿਆਲਾ ਉਹ ਦੇਖ ਕੇ ਹਕੀਕਤ ਦੁੱਖ ਲੱਗਦਾ ਹੈ ਵੀ ਇਹਨਾਂ ਦਾ ਕਿਆ ਹਾਲ। ਕਹਿਤ ਕਬੀਰ ਸੁਨ ਮਨ ਮੇਰੇ, ਇਨਕੇ ਕਿਆ ਹਾਲ ਹੋਏਂਗੇ, ਇਹਨਾਂ ਦੇ ਹਾਲ ਕੀ ਹੋਣਗੇ, ਤੇ ਜੇ ਮੈਂ ਰਹਿ ਗਿਆ ਤਾਂ ਮੇਰਾ ਹਾਲ ਕੀ ਹੋਊ। ਬ੍ਰਹਮ ਗਿਆਨੀ ਰੱਬ ਜੋਤ ਪ੍ਰਕਾਸ਼ ਰੂਪ ਕਬੀਰ ਮਹਾਰਾਜ ਇੱਕ ਇੱਕ ਲਫ਼ਜ਼ ਤੇ ਆਪਣੇ ਮਨ ਨੂੰ ਠੋਕਰਾਂ ਦੇਈ ਜਾਂਦੇ ਨੇ। ਅੱਜ ਤਾਂ ਸੰਤ ਤੇ ਬ੍ਰਹਮ ਗਿਆਨੀ ਰੱਬ ਕਹਾਉਂਦੇ ਆ ਮਾਤ ਲੋਕ ਦੇਖੋ ਕਿਤੇ ਕੌਣ ਰੱਖੂਗਾ ਲਾਜ? ਉਹ ਮਾਹੀ ਮੇਰਾ ਲਾਜ ਰੱਖਦਾ, ਕਦੇ ਮੈਨੂੰ ਵੀ ਧੋਖਾ ਨਹੀਂ ਹੋਣ ਦਿੰਦਾ। ਮਾਹੀ ਮੇਰਾ ਲਾਜ ਰੱਖਦਾ, ਕਦੇ ਵੀ ਡਿੱਗਣ ਨਹੀਂ ਹੋਣ ਦਿੰਦਾ। ਮਾਹੀ ਮੇਰਾ ਲਾਜ ਰੱਖਦਾ।
ਕਦੇ ਵੀ ਡਿੱਗਣ ਨਾ ਦਿੰਦਾ, ਮਾਹੀ ਮੇਰਾ ਲਾਜ ਰੱਖਦਾ। ਮੈਨੂੰ ਕਦੇ ਵੀ ਡਿੱਗਣ ਨਾ ਦਿੰਦਾ, ਮਾਹੀ ਮੇਰਾ ਲਾਜ ਰੱਖਦਾ।
ਹੀਰਾ ਤੂੰ ਜਨਮ ਗਵਾਵੀ ਜਾਵੇਂ ਬੰਦਿਆ, ਹੀਰਾ ਤੂੰ ਜਨਮ ਗਵਾਵੀ ਮੈਂ ਬੰਦਿਆ।
ਹੀਰਾ ਤੂੰ ਜਨਮ ਗਵਾਈ ਜਾਵੇਂ ਬੰਦਿਆ, ਹੀਰਾ ਤੂੰ ਜਨਮ ਗਵਾਈ ਜਾਵੇਂ ਬੰਦਿਆ।
ਸਾਰੀ ਉਮਰ ਝਾੜੂ ਰਹੋ, ਗੁਰਦੁਆਰੇ ਰਹੋ, ਮੰਦਰ ਰਹੋ, ਸੰਤਾਂ ਦੇ ਰਹੋ, ਮਸਜਿਦ 'ਚ ਬੈਠੋ, ਦਰਗਾਹ ਤੇ ਬੈਠੋ, ਸੰਤਾਂ ਦੇ ਦੁਆਰੇ ਬੈਠੋ। ਉਹ ਜ਼ਿੰਦਗੀ ਗਵਾ ਲਈ ਉਹ ਰੱਬ ਦੇ ਦੁਆਰੇ ਰਹਿ ਕੇ, ਸੰਤਾਂ ਕੋਲ ਰਹਿ ਕੇ ਜ਼ਿੰਦਗੀ ਗਵਾ ਲਈ। ਗੁਰੂ ਘਰ, ਸੰਗਤ, ਮਸਜਿਦ, ਮੰਦਰਾਂ ਚ ਰਹਿ ਕੇ ਜ਼ਿੰਦਗੀ ਗਵਾ ਲਈ, ਸਾਨੂੰ ਸਮਝ ਨਹੀਂ ਆਈ। ਮੈਂ ਛੋਟਾ ਜਿਹਾ ਸੀ, ਮੈਨੂੰ ਪਤਾ ਲੱਗ ਗਿਆ ਸੀ ਬਈ ਇਹ ਹਕੀਕਤ ਦੁਨੀਆ ਦੀ ਤੇ ਗੁਰੂਆਂ ਦੀ ਆ ਹੈ, ਪਰ ਜੁੜੀ ਨਹੀਂ ਰਹੇ ਤੇ ਕਰੀਏ ਤੇ ਕੀ ਕਰੀਏ? ਇੱਥੇ ਗੁੱਸਾ ਵੀ ਮਰੇਗਾ, ਹੰਕਾਰ ਵੀ ਮਰੇਗਾ, ਇੱਛਾ ਨਹੀਂ ਮਰੇਗੀ। ਕੋਈ ਬੰਦਾ ਹੈ ਤਾਂ ਫੁੱਲਾਂ ਦੇ ਹਾਰ ਮੈਂ ਉਹਦੇ ਚਰਨਾਂ 'ਚ ਪਾ ਕੇ ਮੱਥਾ ਟੇਕਾਂ। ਕੋਈ ਮੇਰੇ ਮਾਹੀ ਦਾ ਪਿਆਰਾ ਤਾਂ ਮੈਨੂੰ ਮਿਲ ਜਵੇ। ਬਾਬੇ ਵੀ ਬਣੇ, ਉਹੀ ਗੱਲ, ਮੇਰੀ ਜ਼ਮੀਨ ਲਈ ਆ ਉੱਤੇ, ਮੇਰੇ ਕੋਲ ਗੱਡੀਆਂ, ਕੈਨੇਡਾ ਅਮਰੀਕਾ ਤੋਂ ਪੈਸਾ ਆ ਰਿਹਾ। ਬਹੁਤ ਵੱਡੇ ਡੇਰਾ ਬਣਾ ਚੁੱਕੇ ਨੇ। ਡੇਰੇ ਨੂੰ ਕੀ ਕਰੇਗਾ? ਚੱਟੇਗਾ। ਉਹ ਮੇਰੇ ਮਾਹੀ ਦੀ ਛੱਪਰੀ।